ਹਾਂ ਬਈ, ਹੁਣ ਜੇ ਕੋਈ ਬੰਦਾ ਕਹੇ ਮੇਰੇ ਘਰੇ ਗੁੰਜਾਇਸ਼ ਹੋਵੇ, ਮੈਂ ਫੇਰ ਦਾਨ ਕਰੂੰਗਾ, ਉਹ ਨਹੀਂ ਭਰਾਵੋ, ਇਹ ਝੂਠ ਹੈ। ਜੇ ਬੰਦਾ ਕੋਈ ਕਹੇ ਮੇਰੇ ਕੋਲ ਟਾਈਮ ਹੋਊ, ਮੈਂ ਰੱਬ ਨੂੰ ਫੇਰ ਯਾਦ ਕਰੂੰ, ਉਹ ਭਰਾਵੋ, ਇਹ ਝੂਠ ਹੈ। ਜੇ ਕਿਸੇ ਨੇ ਕੋਈ ਚੰਗਾ ਕਰਮ ਕਰਨਾ, ਇਹਦੀ ਖਾਤਰ ਕੋਈ ਟਾਈਮ ਬਾਹਰੋਂ ਨਵਾਂ ਨਹੀਂ ਕੱਢਣਾ ਪੈਂਦਾ। ਚੰਗਾ ਕਰਮ ਕਰਨ ਖਾਤਰ ਤਾਂ ਬਹੁਤ ਰਸਤੇ ਨੇ, ਪਰ ਸਮਝੋ, ਸਮਝੋ, ਸਮਝ ਦੀ ਲੋੜ ਹੈ, ਸਮਝਣ ਦੀ। ਜੇ ਕੋਈ ਕਹੇ ਮੇਰੇ ਕੋਲ ਟਾਈਮ ਨਹੀਂ ਹੈ, ਮੈਂ ਤਾਂ ਤਪੱਸਿਆ ਕਰਨੀ ਸੀ, ਉਹ ਤਪੱਸਿਆ ਕਰਨ ਖਾਤਰ ਕੋਈ ਟਾਈਮ ਲਹਿਦਾ ਲੈਣਾ ਨਹੀਂ ਪੈਂਦਾ। ਟਾਈਮ ਬੰਦੇ ਕੋਲੇ ਬਹੁਤ ਹੈ, ਪਰ ਇਹਦੇ ਜਿਹੜੇ ਚੱਜ ਨੇ ਨਾ, ਉਹ ਇਹਨੂੰ ਚੱਜ ਨਹੀਂ ਦੀ ਵਾਹ ਜਾਣ ਦਿੰਦੇ। ਬੰਦੇ ਨੇ ਜੇ ਚੰਗਾ ਕਰਮ ਕਰਨਾ ਹੈ, ਆਪਦੇ ਘਰੇ ਬੈਠਾ ਬੱਚਿਆਂ 'ਚ ਉਹ ਗਾਹਾਂ ਤਪੱਸਿਆ ਕਰ ਸਕਦਾ ਹੈ। ਘਰੇ ਬੈਠੇ ਹੀ ਤਪੱਸਿਆ ਕਰ ਸਕਦਾ, ਕੋਈ ਬਾਹਰ ਜੰਗਲਾਂ 'ਚ ਜਾਣ ਦੀ ਲੋੜ ਨਹੀਂ ਹੈ। ਇਵੇਂ ਜਿਵੇਂ ਕੋਈ ਦੋ ਭਰਾ ਸੀਗੇ, ਉਹ ਇੱਕ ਕਹਿੰਦਾ ਵੀ ਮੈਂ ਤਾਂ ਤਪੱਸਿਆ ਕਰਨੀ ਹੈ, ਗਾਹਾਂ ਵਾਸਤੇ ਨੂੰ ਜਾਮਾ ਬਣਾਉਣਾ ਹੈ। ਉਹ ਦੂਆ ਕਹਿੰਦਾ, ਭਰਾਵਾ, ਜਾਮਾ ਤਾਂ ਘਰੇ ਬਣਦਾ ਹੈ, ਚੰਗਾ ਮਾੜਾ ਜੇ ਕਰਮ ਕਰਨਾ ਘਰੇ ਹੀ ਕਰ ਸਕਦਾ ਤੂੰ, ਜੰਗਲਾਂ ਦੇ ਵਿੱਚ ਤਾਂ ਜਾਨਵਰ ਰੋਹੀ ਦੇ ਵਿੱਚ ਨੇਰੇ ਹੀ ਫਿਰਦੇ ਨੇ। ਤਪੱਸਿਆ ਕਰਨ ਨੂੰ ਤਾਂ ਕਹਿੰਦਾ, ਫਿਰ ਜੇ ਆਪਾਂ ਕਹੀਏ ਵੀ ਜੰਗਲਾਂ ਦੇ ਵਿੱਚ ਜਾ ਕੇ ਮੈਂ ਤਪੱਸਿਆ ਕਰੂੰ, ਉਹ ਰੋਹੀ ਬੀਆਬਾਨ ਦੇ ਵਿੱਚ ਤਾਂ ਅਨੇਕਾਂ ਹੀ ਪ੍ਰਕਾਰ ਦੇ ਜਾਨਵਰ ਫਿਰਦੇ ਨੇ, ਫਿਰ ਉਹ ਤਾਂ ਬੜੇ ਤਪੱਸੀ ਹੋ ਜਾਣ। ਤਪੱਸਿਆ ਤਾਂ ਭਰਾਵੋ ਆਪਦੇ ਬਾਲ ਬੱਚੇ ਦੇ ਵਿੱਚ, ਬੱਚਿਆਂ ਦੇ ਵਿੱਚ ਹੀ ਹੁੰਦੀ ਹੈ ਜੇ ਕਰਨੀ ਹੋਵੇ। ਉਹ ਜਦੋਂ ਨਾ ਮੰਨਿਆ ਤਾਂ ਉਹ ਕਹਿੰਦਾ ਵੀ ਤੇਰੀ ਮਰਜ਼ੀ ਹੈ। ਉਹ ਤਾਂ ਪਾ ਕੇ ਚੋਲਾ ਭਾਈ, ਉਹ ਤਾਂ ਤਪੱਸਿਆ ਕਰਨ ਚਲਿਆ ਗਿਆ। ਉਹ ਜਿਹੜਾ ਦੂਜਾ ਤੀ, ਉਹ ਭਾਈ ਉਹਦੇ ਬੱਚੇ ਤੇ ਛੋਟੇ ਛੋਟੇ, ਘਰੇ ਉਹ ਆਪਦੇ ਕੰਮ ਕਰੇ, ਬੱਚਿਆਂ ਨੂੰ ਪਾਲੇ, ਹਲ ਵਾਹੇ, ਅੰਨ ਪੈਦਾ ਕਰੇ, ਆਪਦੇ ਬੱਚਿਆਂ ਦੀ ਪਾਲਣਾ ਕਰੇ, ਕਿਸੇ ਦਾ ਬੁਰਾ ਨਹੀਂ ਤੀ ਸੋਚਦਾ, ਕਿਸੇ ਨਾਲ ਚੋਰੀ ਨਹੀਂ ਤੀ ਕਰਦਾ, ਕਿਸੇ ਦਾ ਉਹ ਕਿਤੇ ਵੀ ਕੋਈ ਚੁਰਾਉਂਦਾ ਨਹੀਂ ਤੀ, ਚੱਕਦਾ ਨਹੀਂ ਤੀ, ਕਿਸੇ ਨਾਲ ਬੇਈਮਾਨੀ ਨਹੀਂ ਤੀ ਕਰਦਾ, ਕੋਈ ਠੱਗੀ ਨਹੀਂ ਤੀ ਕਰਦਾ। ਅਕਾਲ ਪੁਰਖ ਦਾ ਨਾਮ ਲੈਂਦਾ ਸੀ। ਉਹ ਰੋਜ਼ ਰੋਜ਼ ਤੜਕੇ ਉੱਠ ਕੇ ਰੱਬ ਦਾ ਨਾਮ ਲੈ ਕੇ ਆਪਦਾ ਹਲ ਜੋੜਦਾ ਸੀ। ਉਹ ਘਰੇ ਇਹ ਕੰਮ ਕਰਦਾ ਰਿਹਾ। ਉਹ ਦੂਸਰਾ ਜੰਗਲਾਂ ਦੇ ਵਿੱਚ ਜਾ ਕੇ ਰੋਹੀ ਦੇ ਵਿੱਚ ਬੈਠ ਗਿਆ। ਉਹ ਜਾ ਕੇ ਕਹਿੰਦਾ ਵੀ ਮੈਂ ਬੜੀ ਤਪੱਸਿਆ ਕਰਦਾ, ਪਰ ਮੇਰੇ ਵਰਗਾ ਕੋਈ ਹੋਰ ਹੈ ਨਹੀਂ ਤਪੱਸੀ, ਮੈਂ ਹੀ ਤਪੱਸੀ ਹਾਂ। ਉਹ ਜਿਹੜਾ ਘਰੇ ਜਵਾਕਾਂ 'ਚ ਬੈਠਾ ਤੀ, ਉਹਦੀ ਤਪੱਸਿਆ ਭਾਈ ਉਹਦੇ ਨਾਲੋਂ ਵੀ ਵੱਡੀ ਤੀ। ਕਿਉਂ? ਜਦੋਂ ਕਿਸੇ ਦਾ ਬੁਰਾ ਨਹੀਂ ਤੀ ਕਰਦਾ, ਆਪਦੇ ਬੱਚੇ ਪਾਲਦਾ ਤੀ, ਸਿੱਧੀ ਨੀਤੀ ਨਾਲ ਕੰਮ ਕਰਦਾ ਸੀਗਾ। ਉਹ ਕਈ ਸਾਲ ਲੰਘ ਗਏ ਐਵੇਂ ਜਿਵੇਂ ਕਰਦੇ ਨੂੰ। ਉਹ ਤਪੱਸਿਆ ਕਰਦਾ ਰਿਹਾ, ਉਹ ਆਪਦੇ ਘਰੇ ਬੱਚੇ ਪਾਲਦਾ ਰਿਹਾ। ਇੰਨੇ ਕਿਤੇ ਟਾਈਮ ਹੋ ਗਿਆ, ਕਈ ਸਾਲ ਲੰਘ ਗਏ। ਜਦੋਂ 15 ਸਾਲ ਤੋਂ ਬਾਅਦ ਕਿਤੇ ਉਹਦਾ ਚਿੱਤ ਮੰਨਿਆ ਵੀ ਆਪਾਂ ਹੁਣ ਭਾਈ ਨੂੰ ਮਿਲੀਏ। ਉਹ ਜਿਹੜਾ ਤਪੱਸਿਆ ਕਰਦਾ ਸੀ ਜੰਗਲ ਦੇ ਵਿੱਚ ਬੈਠਾ, ਉਹਦਾ ਚਿੱਤ ਮੰਨਿਆ ਵੀ ਹੁਣ ਪਿੰਡ ਜਾਈਏ। ਉਹ ਤਪੱਸਿਆ ਕਰਦਾ ਕਰਦਾ ਕਿਤੇ ਉੱਠ ਕੇ ਭਰਾਵੋ, ਉਹ ਆਪਦੇ ਪਰਿਵਾਰ ਨੂੰ ਮਿਲਣ ਵਾਸਤੇ ਘਰੇ ਆ ਗਿਆ। ਉਹ ਜਦੋਂ ਘਰੇ ਆਇਆ ਤਾਂ ਉਹਦੇ ਭਾਈ ਜਿਹੜੀ ਭਰਜਾਈ ਤੀ, ਉਹ ਰੋਟੀ ਲੈ ਕੇ ਖੇਤ ਨੂੰ ਤੁਰਦੀ ਸੀ।
ਤਾਂ ਉਹ ਭਾਈ ਕਹਿੰਦੀ, "ਬਾਬਾ ਜੀ ਬੈਠੋ।" ਬੜਾ ਸਤਿਕਾਰ ਕਰਿਆ। ਕਿਉਂ? ਉਹ ਹੁਣ ਹੈਗਾ ਤੀ ਮਹਾਤਮਾ ਰੂਪੀ ਦੇ ਵਿੱਚ, ਉਹਨੂੰ ਫਿਰ ਉਹਨੇ ਬਾਬਾ ਜੀ ਕਿਹਾ। ਕਹਿੰਦੀ, "ਬਾਬਾ ਜੀ ਬੈਠੋ।" ਕਹਿੰਦਾ, "ਮੇਰਾ ਟਾਈਮ ਖਰਾਬ ਹੋ ਰਿਹਾ, ਮੈਂ ਬਾਹਲਾ ਚਿਰ ਨਹੀਂ ਬਹਿੰਦਾ।" ਅਖੇ ਕਿਉਂ? ਕਹਿੰਦਾ, "ਹੁਣ ਮੈਂ ਜੇ ਇੱਥੇ ਜ਼ਿਆਦਾ ਟਾਈਮ ਬੈਠਾ ਰਹੂੰਗਾ, ਮੇਰਾ ਟਾਈਮ ਇੰਨਾ ਖਰਾਬ ਹੋ ਜਾਊਗਾ, ਮੈਂ ਤਪੱਸਿਆ ਤੋਂ ਵਾਂਝਾ ਰਹਿ ਜੂ, ਮੈਂ ਛੇਤੀ ਮੁੜਨਾ ਹੈ, ਮੈਂ ਆਪਦੇ ਭਾਈ ਨੂੰ ਮਿਲਣ ਆਇਆ। ਕਹਿੰਦੀ, "ਉਹ ਤਾਂ ਬਾਬਾ ਜੀ ਖੇਤ ਫਿਰ ਹਲ ਜੋੜਿਆ ਹੋਇਆ, ਮੈਂ ਉਹਦੀ ਰੋਟੀ ਲੈ ਕੇ ਜਾਨੀ ਆਂ।" ਕਹਿੰਦਾ, "ਫਿਰ ਤੂੰ ਉਹਨੂੰ ਸੁਨੇਹਾ ਲਾ ਦੀਂ, ਮੈਨੂੰ ਛੇਤੀ ਆ ਕੇ ਮਿਲੇ।" ਕਹਿੰਦੀ, "ਬਾਬਾ ਜੀ, ਖੇਤ ਤਾਂ ਆਪਣਾ ਹੈਗਾ ਨੇੜੇ ਹੀ, ਪਰ ਮੈਂ ਇੱਥੋਂ ਜੋ ਜਾਊਂਗੀ ਨਾ, ਜਿਹੜੀ ਮੂਹਰੇ ਨਹਿਰ ਆਉਂਦੀ ਹੈ, ਉਹ ਨਹਿਰ ਦਾ ਜਿਹੜਾ ਪੁਲ ਹੈ ਨਾ, ਉਹ ਬਹੁਤ ਦੂਰ ਹੈ, ਉਹ ਮੈਂ ਪੁਲ ਮੁੜ ਕੇ ਆਉਣੀ ਆ ਖੇਤ ਤੋਂ, ਪੁਲ ਮੁੜ ਕੇ ਜਾਣਾ ਪੈਂਦਾ, ਟਾਈਮ ਲੱਗ ਜਾਂਦਾ ਹੈ।" ਉਹ ਕਹਿੰਦਾ, "ਐਂ ਕਰ ਫਿਰ, ਮੈਂ ਤੈਨੂੰ ਇੱਥੋਂ ਸੁਆਹ ਦੀ ਮੁੱਠੀ ਦਿੰਨਾ, ਤੂੰ ਸੁਆਹ ਕੇਰਦੀ ਜਾਈਂ, ਸਿੱਧੀ ਜਾਈਂ, ਪੁਲ ਜਾਣ ਦੀ ਲੋੜ ਨਹੀਂ, ਉਹ ਨਹਿਰ ਤੈਨੂੰ ਪਾਰ ਕਰਨ ਦੀ ਲੋੜ ਨਹੀਂ ਹੈ, ਤੂੰ ਛੇਤੀ ਜਾਵੇਂਗੀ। ਤੈਨੂੰ ਮੈਂ ਸੁਆਹ ਦਿੰਨਾ ਇੱਕ ਮੁੱਠੀ, ਉਹ ਕੇਰਦੀ ਜਾਈਂ, ਉਹ ਪਾਣੀ ਤੈਨੂੰ ਰਸਤਾ ਦਿੰਦਾ ਜਾਊਗਾ। ਮੇਰੀ ਤਪੱਸਿਆ ਕਰੀ ਵੀ ਹੈ।" ਕਹਿੰਦਾ। ਉਹਨੇ ਭਾਈ ਚੁੱਲ੍ਹੇ ਚੋਂ ਲੈ ਕੇ ਸੁਆਹ, ਆਪਦੀ ਕਲਾ ਦਿਖਾਈ, ਉਹਨੂੰ ਮੁੱਠੀ ਸੁਆਹ ਦੀ ਫੜਾਤੀ। ਕਹਿੰਦਾ, "ਸਿੱਧੀ ਵਗ ਜਾ, ਤੈਨੂੰ ਰਸਤਾ ਦੇਊਗਾ ਪਾਣੀ, ਪਰੇ ਹੋਈ ਜਾਊ, ਸੁਆਹ ਕੇਰਦੀ ਜਾਈਂ।" ਕਹਿੰਦੀ, "ਲਿਆਓ ਮਹਾਰਾਜ।" ਉਹਨੇ ਭਾਈ ਰੋਟੀ ਚੱਕੀ, ਚੱਕ ਕੇ ਉਹ ਸੁਆਹ ਦੀ ਮੁੱਠੀ ਲੈ ਕੇ ਉਹ ਚੱਲ ਪਈ। ਤਾਂ ਉਹ ਫਿਰ ਪੁਲ ਨੂੰ ਨਹੀਂ ਗਈ, ਉਹ ਸਿੱਧੀ ਚਲੀ ਗਈ। ਜਦੋਂ ਨਹਿਰ ਦੇ ਜਾ ਕੇ ਖੜ੍ਹੀ ਕਿਨਾਰੇ ਤੇ, ਉਹ ਸੁਆਹ ਲੱਗੀ ਕੇਰਨ, ਤਾਂ ਜਿਹੜਾ ਉਹ ਪਾਣੀ ਸੀ ਨਾ, ਉਹ ਪਰੇ ਹੋਈ ਗਿਆ, ਰਸਤਾ ਹੋਈ ਗਿਆ। ਪਿੱਛੇ ਓਨਾ ਹੀ ਪਾਣੀ ਮਿਲੀ ਜਾਵੇ, ਉਹਨੂੰ ਰਾਹ ਮਿਲੀ ਗਿਆ, ਉਹ ਸਿੱਧੀ ਲੰਘ ਗਈ। ਉਹ ਗਾਹਾਂ ਗਈ, ਉਹ ਕਹਿੰਦਾ, "ਅੱਜ ਤੂੰ ਬਹੁਤ ਸਦੇਹਾਂ ਆ ਗਈ।" ਕਹਿੰਦੀ, "ਤੇਰਾ ਭਾਈ ਆਇਆ ਪਿਆ, ਉਹ ਤਪੱਸਿਆ ਕਰੀ ਵੀ ਆ ਉਹਦੀ।" ਕਹਿੰਦੀ, "ਮੈਨੂੰ ਉਹਨੇ ਸੁਆਹ ਦੀ ਮੁੱਠੀ ਦੇਤੀ ਵੀ ਤੂੰ ਆਹ ਪਾਣੀ ਤੇ ਕੇਰੀ ਜਾਈਂ, ਪਾਣੀ ਪਰੇ ਹੋਈ ਜਾਊ, ਤੈਨੂੰ ਰਸਤਾ ਮਿਲੀ ਜਾਊ। ਕਹਿੰਦੀ, ਮੈਂ ਤਾਂ ਸਿੱਧੀ ਆ ਗਈ, ਮੈਨੂੰ ਤਾਂ ਰਸਤਾ ਮਿਲ ਗਿਆ, ਨਹਿਰ ਦੇ ਵਿੱਚ ਦੀ ਆਈ ਆਂ ਮੈਂ ਤਾਂ, ਪਾਣੀ ਪਰੇ ਹੋਈ ਗਿਆ।" ਕਹਿੰਦਾ, "ਵਾਹ, ਵਾਹ, ਵਾਹ।" ਕਹਿੰਦਾ ਵੀ ਚਲੋ ਠੀਕ ਹੈ। ਕਹਿੰਦਾ, ਉਹਨੇ ਤਪੱਸਿਆ ਕਰੀ ਹੈ, ਕਹਿੰਦਾ ਕੋਈ ਮੈਂ ਵੀ ਕੋਈ ਐਸੀ ਗਲ ਕਰੀ ਨਹੀਂ ਹੈ, ਅਕਾਲ ਪੁਰਖ ਦਾ ਨਾਮ ਲੈਂਦਾ ਰਿਹਾ। ਕਹਿੰਦਾ, ਭਾਈ ਮੇਰੀ ਵੀ ਦੇਖਦੇ ਆਂ ਤਪੱਸਿਆ ਸੰਪੂਰਨ ਹੋਈ ਹੈ ਕਿ ਨਾ। ਕਹਿੰਦਾ, ਫਿਰ ਤੂੰ ਐਂ ਕਰੀਂ, ਕਹਿੰਦਾ, ਹੁਣ ਸਿੱਧੀ ਹੋਈ ਜਾਈਂ ਉੱਥੋਂ ਦੀ ਹੋਈ। ਕਹਿੰਦੀ, ਹੁਣ ਤਾਂ ਫਿਰ ਸੁਆਹ ਨਹੀਂ ਹੈਗੀ ਮੇਰੇ ਕੋਲੇ, ਪਾਣੀ ਪਰੇ ਨਹੀਂ ਹੋਣਾ। ਕਹਿੰਦਾ, ਹੁਣ ਮੈਂ ਆਪਦੀ ਕਰਾਮਾਤ ਦਿਖਾਊਂਗਾ। ਕਹਿੰਦੀ, ਤੇਰੇ ਕੋਲੇ ਕਰਾਮਾਤ ਕੀ ਹੈ? ਕਹਿੰਦਾ, ਹੈਗੀ ਆ, ਮੇਰੀ ਵੀ ਤਪੱਸਿਆ ਕਰੀ ਵੀ ਹੈ। ਉਹ ਹਲ ਵਾਹੁੰਦਾ ਸੀ ਭਾਈ, ਹਲ ਤਾਹਾਂ ਪੱਟਿਆ, ਮੁੰਨੇ ਨਾਲ ਮਿੱਟੀ ਲਾਹੀ। ਉਹ ਮਿੱਟੀ ਲਾਹ ਕੇ ਕਹਿੰਦਾ, ਲੈ ਭਾਗਮਾਨੇ, ਆਹ ਮਿੱਟੀ ਲੈ ਜਾ, ਹੁਣ ਤੂੰ ਜਿੱਥੋਂ ਦੀ ਆਈ ਆਂ ਨਾ, ਇਹ ਮੇਰੇ ਵਾਲੀ ਮਿੱਟੀ ਕੇਰਦੀ ਜਾਈਂ।
ਉਹ ਕਹਿੰਦੀ, ਰਹਿਣ ਦੇ, ਮਿੱਟੀ ਨਾਲ ਕਿਤੇ ਐਂ ਹੋਇਆ ਕੰਮ? ਕਹਿੰਦਾ, ਮੇਰੀ ਤਪੱਸਿਆ ਨਾਲ ਹੋਣਾ ਹੈ। ਕਹਿੰਦੀ, ਮੈਂ ਨਹਿਰ 'ਚ ਡੁੱਬ ਜੂੰ। ਉਹ ਕਹਿੰਦਾ, ਨਹੀਂ, ਤੂੰ ਪਰਤਿਆ ਕੇ ਤਾਂ ਦੇਖ। ਕਹਿੰਦੀ, ਲਿਆ। ਉਹ ਮਿੱਟੀ ਦੀ ਇੱਕ ਮੁੱਠੀ ਉਹਨੂੰ ਦੇਤੀ ਮੁੜਦੀ ਨੂੰ। ਉਹ ਭਰਾਵੋ, ਉਹ ਜਦੋਂ ਫਿਰ ਉਹ ਨਹਿਰ ਦੇ ਕਿਨਾਰੇ ਆ ਕੇ ਮਿੱਟੀ ਕੇਰੀ ਉਹਨੇ ਪਾਣੀ ਦੇ ਪਾਰ ਹੋਣ ਵਾਸਤੇ, ਉਹ ਉਦੋਂ ਤਾਂ ਪਾਣੀ ਭਰੀ ਹੋਇਆ ਸੀ। ਉਹ ਮਿੱਟੀ ਕੇਰਨ ਦੇ ਨਾਲ ਮੂਹਰੇ ਪੁਲੀ ਬਣਨ ਲੱਗ ਗਈ, ਪੁਲੀ। ਉਹ ਉਨੀ ਮਗਰੋਂ ਖਤਮ ਹੋਈ ਜਾਵੇ, ਮੂਹਰੇ ਪੁਲੀ ਤਿਆਰ ਹੋਈ ਜਾਵੇ। ਉਹ ਤਾਂ ਬੜੇ ਪ੍ਰੇਮ ਨਾਲ ਲੰਘ ਗਈ, ਉਹਨੂੰ ਤਾਂ ਗਿੱਲੇ 'ਚ ਪੈਰ ਵੀ ਨਹੀਂ ਰੱਖਣਾ ਪੈ ਗਿਆ। ਉਹਦੀ ਮਿੱਟੀ ਨੇ ਐਡਾ ਵੱਡਾ ਕੰਮ ਕਰਿਆ, ਉੱਤੋਂ ਦੀ ਪਾਰ ਗਈ। ਆਹਾ ਹਾ ਹਾ, ਕਹਿੰਦੀ, ਤਪੱਸਿਆ ਇਹਦੀ ਵੀ ਸਫਲ ਹੋ ਗਈ ਮੇਰੇ ਪਤੀ ਦੀ। ਉਹ ਘਰੇ ਚਲੀ ਗਈ। ਉਹ ਕਹਿੰਦਾ, ਭਾਈ ਤੂੰ ਤਾਂ ਕਹਿੰਦੀ ਟਾਈਮ ਲੱਗੂ, ਬੀਬੀ ਤੂੰ ਆ ਗਈ ਬਹੁਤ ਛੇਤੀ। ਕਹਿੰਦੀ, ਬਾਬਾ ਜੀ, ਕਹਿੰਦੀ, ਤੇਰੀ ਵੀ ਤਪੱਸਿਆ ਕਰੀ ਵੀ ਐ, ਤਪੱਸਿਆ ਮੇਰੇ ਪਤੀ ਦੀ ਵੀ ਕਰੀ ਵੀ ਐ। ਕਹਿੰਦਾ, ਉਹ ਤਾਂ ਘਰੀ ਫਿਰੀ ਗਿਆ ਇੱਥੇ ਜਵਾਕਾਂ 'ਚ, ਉਹਦੀ ਤਪੱਸਿਆ ਕਿੱਥੇ ਐ? ਕਹਿੰਦੀ, ਨਹੀਂ ਬਾਬਾ ਜੀ, ਮੈਂ ਪਰਤਿਆ ਲਈ ਗੱਲ, ਤਪੱਸਿਆ ਉਹਦੀ ਵੀ ਸਫਲ ਹੋਈ ਵੀ ਐ। ਇਹਨੇ ਭਾਈ ਉਹ ਹਲ ਲੈ ਕੇ ਆ ਗਿਆ ਮਿਲਣ ਦਾ ਮਾਰਾ ਵੀ ਮੇਰਾ ਭਾਈ ਆਇਆ। ਉਹ ਛੇਤੀ ਆ ਗਿਆ। ਆ ਕੇ ਦੋਨੇ ਭਾਈ ਬੜੇ ਪ੍ਰੇਮ ਨਾਲ ਮਿਲੇ। ਮਿਲ ਕੇ ਉਹਨੂੰ ਕਹਿੰਦਾ, ਕਿਉਂ ਭਗਤਾ, ਮੈਂ ਤਾਂ ਤਪੱਸਿਆ ਕਰਿਆ, ਤੈਂ ਵੀ ਕਰੀ ਐ? ਜਦੋਂ ਉਹਨੇ ਕਿਹਾ ਨਾ ਵੀ ਤੈਂ ਵੀ ਕਰੀ ਤਪੱਸਿਆ, ਉਹ ਜਿਹੜੀ ਬਲਦ ਹੱਕਣ ਵਾਲੀ ਪੁਰਾਣੀ ਸੀ ਨਾ, ਉਹਨੇ ਪੁਰਾਣੀ ਚਲਾ ਕੇ ਐ ਦੂਰ ਸਿੱਟਤੀ। ਉਹ ਸਿੱਟੀ ਵੀ ਆਪਦੇ ਮੁੰਡੇ ਨੂੰ ਕਹਿੰਦਾ, ਉਹ ਮੁੰਡਾ ਉਹਦਾ ਵਾਹਵਾ ਡਾਰ ਸੀ, ਐ ਬੱਚੇ ਕੁ ਵਰਗਾ ਮੁੰਡਾ ਸੀਗਾ। ਕਹਿੰਦਾ, ਜਾ ਪੁੱਤ, ਹੋ ਪੁਰਾਣੀ ਚੱਕ ਕੇ ਲੈ ਕੇ ਆ। ਉਹ ਪੁਰਾਣੀ ਚੱਕ ਲਿਆਇਆ। ਹੋ ਪੁੱਤ, ਮੈਨੂੰ ਤੌੜੇ ਚੋਂ ਪਾਣੀ ਦਾ ਗਲਾਸ ਦੇ। ਉਹਨੇ ਪਾਣੀ ਦਾ ਗਲਾਸ ਫੜਾਤਾ। ਉਦੋਂ ਬਾਅਦ ਉਹਨੇ ਲੱਤ ਸਿੱਧੀ ਕਰਤੀ। ਕਹਿੰਦਾ, ਪੁੱਤ, ਮੇਰਾ ਗੋਡਾ ਘੁੱਟ। ਉਹ ਗੋਡੇ ਘੁੱਟਣ ਲੱਗ ਗਿਆ ਮੁੰਡਾ। ਕਹਿੰਦਾ, ਭਾਈ ਤੇਰੀ ਤਪੱਸਿਆ ਕਰੀ ਵੀ ਐ, ਆਹ ਪੁਰਾਣੀ, ਕਹਿੰਦਾ, ਮੈਂ ਫੇਰ ਸਿੱਟਦਾ। ਉਹਨੇ ਪੁਰਾਣੀ ਫੇਰ ਸਿੱਟਤੀ। ਕਹਿੰਦਾ, ਹੁਣ ਉਹ ਪੁਰਾਣੀ ਤੂੰ ਇੱਥੇ ਬੈਠਾ ਰਹਿ, ਮੈਨੂੰ ਚੁਕਾ ਕੇ ਦਿਖਾ ਆਪਦੇ ਕੋਲੇ। ਹੁਣ ਭਾਈ ਉਹਦੇ ਤਾਂ ਬੱਚੇ ਤੇ ਕੰਮ ਕਰਨ ਵਾਲੇ, ਉਹ ਪੁਰਾਣੀ ਵੀ ਚੱਕ ਲਿਆਏ, ਪਾਣੀ ਵੀ ਫੜਾਤਾ, ਲੱਤਾਂ ਵੀ ਘੁੱਟਣ ਲੱਗ ਗਏ। ਉਹ ਬਾਬੇ ਨੂੰ ਕਹਿੰਦਾ, ਹੁਣ ਤੂੰ ਐਂ ਕਰ, ਜੇ ਤੇਰੀ ਤਪੱਸਿਆ ਕਰੀ ਵੀ ਐ, ਹੋ ਸਿੱਟੀ ਪਈ ਆ ਮੇਰੀ ਸੋਟੀ, ਉਹ ਚੁਕਾ ਕੇ ਦਿਖਾ। ਹੁਣ ਭਰਾਵੋ, ਉਹ ਕਿੱਥੇ ਆਵੇ? ਉਹ ਬੱਚਾ ਤਾਂ ਚੱਕ ਲਿਆਇਆ ਤੀ, ਉਹ ਨਾ ਆਈ। ਕਹਿੰਦਾ, ਹੁਣ ਤੂੰ ਐਂ ਕਰ, ਉਹ ਪਾਣੀ ਦਾ ਗਲਾਸ ਮੰਗਾ ਕੇ ਦਿਖਾ ਮੈਨੂੰ। ਹੁਣ ਪਾਣੀ ਦਾ ਗਲਾਸ ਕਿਵੇਂ ਆ ਜੇ? ਕਹਿੰਦਾ, ਦੋਨੇ ਲੱਤਾਂ ਕਰ ਸਿੱਧੀਆਂ, ਘਟਾ ਲੱਤਾਂ, ਕੀਹਤੋਂ ਘਟਾਉਣਾ ਐ? ਹੁਣ ਲੱਤਾਂ ਕੌਣ ਘੁੱਟੇ ਭਾਈ? ਕਹਿੰਦਾ, ਇਹ ਉਧਰੋਂ ਜਦੋਂ ਆਈ ਐ, ਇਹਨੂੰ ਪੁੱਛ ਲੈ। ਉਹ ਕਹਿੰਦੀ, ਜਦੋਂ ਮੈਂ ਉਧਰੋਂ ਆਈ ਆਂ ਬਾਬਾ ਜੀ, ਇਹਨੇ ਮੈਨੂੰ ਹਲ ਦੇ ਮੁੰਨੇ ਨਾਲ ਮਿੱਟੀ ਦੀ ਇੱਕ ਮੁੱਠੀ ਦੇਤੀ, ਮੈਂ ਉਹ ਕੇਰਿਆ। ਉਹ ਜਦੋਂ ਮੈਂ ਰੇਤਾ ਵਿੱਚ ਕੇਰਿਆ, ਕਹਿੰਦੀ, ਮੈਨੂੰ ਪੁਲੀ ਬਣਦੀ ਆਈ ਮੂਹਰੇ ਪੁਲੀ। ਕਹਿੰਦਾ, ਹਾ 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 ਹਾ। ਉਹਦੇ ਮਨ ਦੇ ਵਿੱਚ ਕੀ ਆਈ ਗੱਲ ਬਈ ਮੈਂ ਤਾਂ ਜੰਗਲਾਂ ਦੇ ਵਿੱਚ ਇੱਕ ਤਪੱਸਿਆ ਕਰੀ ਆ ਇਕੱਲੀ, ਇਹਦੀ ਤਾਂ ਤਪੱਸਿਆ ਫਿਰ ਕਈ ਹੋ ਗਈਆਂ। ਨਾਲੇ ਤਾਂ ਇਹਦੀ ਸੇਵਾ ਕਰਨ ਨੂੰ ਬੱਚੇ ਨੇ, ਨਾਲੇ ਇਹਦੀ ਸੇਵਾ ਕਰਨ ਨੂੰ ਪਤਨੀ ਐ, ਨਾਲੇ ਮੇਰੇ ਨਾਲ ਇਹ ਫੇਰ ਮੂਹਰੇ ਆ। ਕਹਿੰਦਾ ਤਪੱਸਿਆ 'ਚ ਇਹਦੀ ਮਿੱਟੀ ਕੰਮ ਕਰ ਗਈ। ਕਹਿੰਦਾ ਫਿਰ ਭਗਤੋ, ਭਗਤੀ ਤਾਂ ਫਿਰ ਘਰੇ ਹੀ ਆ, ਜਿਹਨੇ ਪ੍ਰੇਮ ਨਾਲ ਭਗਤੀ ਕਰਨੀ ਆ ਘਰੇ ਆ, ਜੰਗਲਾਂ 'ਚ ਕੋਈ ਫਾਇਦਾ ਨਹੀਂ। ਉਹਨੇ ਤਾਂ ਬਾਵੇ ਨੇ ਲਾਹ ਕੇ ਚੋਲਾ ਉਹਦੀ ਪਰੇ ਟੰਗਤਾ। ਕਹਿੰਦਾ ਭਰਾਵਾ, ਮੈਂ ਤਾਂ ਆਪਦੇ ਘਰੇ ਹੀ ਕੰਮ ਕਰੂੰਗਾ, ਮੈਂ ਤਾਂ ਤਪੱਸਿਆ ਘਰੇ ਹੀ ਕਰੂੰਗਾ। ਉਹ ਭਰਾਵੋ, ਜਿਹੜਾ ਖੇਤੀ ਦੇ ਕਰਨ ਵਾਲਾ ਨਾ, ਉਹਦੀ ਤਪੱਸਿਆ ਘਰੇ ਹੀ ਸਫਲ ਹੈ। ਕਿਉਂ? ਉਹ ਜਦੋਂ ਪਿੜ ਪਾਉਂਦਾ ਹੈ, ਉਹ ਪਿੜ ਦੇ ਵਿੱਚ ਦਾਣੇ ਖਿੰਡਦੇ ਨੇ। ਉਹ ਜਦੋਂ ਕੋਈ ਬਾਹਰ ਫਸਲ ਤਿਆਰ ਕਰਦਾ, ਉਦੋਂ ਜਾਨਵਰ ਵੀ ਖਾਂਦੇ ਨੇ, ਪਸ਼ੂ ਵੀ ਖਾਂਦੇ ਨੇ, ਥਾਂ ਥਾਂ ਤੇ ਦਾਨ ਹੁੰਦਾ ਹੈ। ਪਿੜ ਪਾਉਂਦਾ, ਜਾਨਵਰ ਖਾਂਦੇ ਨੇ। ਉਹ ਭਰਾਵੋ, ਜਿਹੜਾ ਬੇਈਮਾਨੀਆਂ ਤੇ ਹੈ, ਜਿਹੜਾ ਬੇਈਮਾਨੀਆਂ ਤੇ ਹੈ ਨਾ, ਉਹਦਾ ਫਿਰ ਪਿੜ ਕੀ ਪੈਂਦਾ ਹੈ? ਉਹ ਜਿਹਨੂੰ ਕਹਿੰਦੇ ਨੇ ਬੇਈਮਾਨੀ ਦਾ ਪਿੜ ਖਾਲੀ। ਜੇ ਆਪਾਂ ਫਸਲ ਦਾ ਪਿੜ ਪਾਵਾਂਗੇ, ਜਿਣਸ ਦਾ ਪਿੜ ਪਾਵਾਂਗੇ, ਤਾਂ ਉੱਥੇ ਦਾਣੇ ਖਿੰਡਣਗੇ। ਅੱਜ ਬੇਈਮਾਨੀ ਦਾ ਪਿੜ ਪਾ ਕੇ ਦੇਖ ਲਓ ਭਰਾਵੋ, ਉੱਥੇ ਕੀ ਖਿੜੂ? ਉੱਥੇ ਕੁਛ ਨਹੀਂ ਖਿੜਦਾ। ਬੇਈਮਾਨੀ ਦਾ ਪਿੜ ਉਹ ਭਰਾਵੋ ਖਾਲੀ। ਚੰਗਾ ਕਰਮ ਕਰਨ ਵਾਲੇ ਦੀਆਂ ਜੈ ਜੈਕਾਰਾਂ ਨੇ, ਪਰ ਬੇਈਮਾਨੀ ਕਰਨ ਵਾਲੇ ਦਾ ਬੇਈਮਾਨੀ ਦਾ ਪਿੜ ਖਾਲੀ ਰਹੂਗਾ। ਚੰਗੇ ਕਰਮ ਕਰੋ ਭਰਾਵੋ, ਮੈਂ ਤਾਂ ਇਹੀ ਵਾਰ-ਵਾਰ ਕਹਿਣਾ ਬਈ ਜਿੱਥੇ ਥਾਈਂ ਵੀ ਹੁੰਦੇ ਚੰਗੇ ਕਰਮ ਕਰੋ। ਅਕਾਲ ਪੁਰਖ ਨੇ ਇਹ ਜਾਮਾ ਦਿੱਤਾ ਆਪਾਂ ਨੂੰ, ਇਹ ਕੁਛ ਮਨ ਮਰਜ਼ੀਆਂ ਕਰਨ ਨੂੰ ਜਾਮਾ ਨਹੀਂ ਦਿੱਤਾ, ਇਹ ਤਾਂ ਕੁਛ ਗਾਹਾਂ ਵਾਸਤੇ ਨੂੰ ਭਵਿੱਖ ਬਣਾਓ। ਇਹ ਸਭ ਦੇਣੇ ਲੈਣੇ ਦੇ ਸੰਬੰਧ ਨੇ। ਅੱਜ ਕਿਸੇ ਲੜਕੀ ਦਾ ਪਤੀ ਮਰ ਜਾਣਾ ਨੌਜਵਾਨ ਦਾ, ਚੰਗੇ ਭਲੇ ਬੰਦੇ ਦੀਆਂ ਲੱਤਾਂ ਬਾਹਾਂ ਵੱਢੀਆਂ ਜਾਣੀਆਂ, ਮਾਂ ਪਿਓ ਦਾ ਨੌਜਵਾਨ ਪੁੱਤ ਮਰ ਜਾਣਾ, ਉਹ ਭਰਾਵੋ, ਇਹ ਐਵੇਂ ਗੱਲਾਂ ਨਹੀਂ ਹੈ। ਇਹ ਪਿਛਲਾ ਕਰਮ ਕਰਿਆ ਵਿਆ ਹੁੰਦਾ ਹੈ। ਉਹ ਪਿਛਲਾ ਕਰਮ ਕਰੇ ਦੇ ਜ਼ਰੀਏ ਉਹ ਜਾਮੇ ਦੇ ਵਿੱਚ ਉਹ ਸਾਰੀਆਂ ਦੁੱਖ ਸੱਟਾਂ ਝੱਲਣੀਆਂ ਪੈਂਦੀਆਂ ਨੇ। ਪਰ ਮੈਂ ਇਹ ਗੱਲ ਸੋਚ ਕੇ ਕਹਿਣਾ ਵੀ ਭਰਾਵੋ, ਬੁਰਾ ਨਾ ਕਰੋ, ਚੰਗੇ ਮਗਰ ਜਾਓ, ਜਾਮਾ ਜਿਹੜਾ ਮਿਲਿਆ ਗਾਹਾਂ ਵਾਸਤੇ ਨੂੰ ਭਵਿੱਖ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।